ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਸ਼ਾਹੀ ਪਨੀਰ ਦੀ ਬਹੁਤ ਹੀ ਵਧੀਆ ਅਤੇ ਟੇਸਟੀ ਰੈਸਪੀ। ਨਾਲ ਬਣਾਵਾਂਗੇ ਆਪਾਂ ਬਿਨਾਂ ਤੰਦੂਰ ਤੋਂ ਤੰਦੂਰੀ ਰੋਟੀ। ਇਹ ਜਿਹੜੀ ਆਪਾਂ ਰੈਸਪੀ ਬਣਾਉਣ ਲੱਗੇ ਹਾਂ ਅੱਜ ਆਪਾਂ ਸ਼ਾਹੀ ਪਨੀਰ ਦੀ, ਇਹ ਬਹੁਤ ਹੀ ਸੌਖੇ ਅਤੇ ਸਿੰਪਲ ਤਰੀਕੇ ਦੇ ਨਾਲ ਅੱਜ ਆਪਾਂ ਬਣਾਵਾਂਗੇ ਤੇ ਜਿਹੜਾ ਇਹਦਾ ਟੇਸਟ ਆ ਉਹ ਰੈਸਟੋਰੈਂਟ ਨਾਲੋਂ ਵੀ ਬਹੁਤ ਜ਼ਿਆਦਾ ਜਿਹੜਾ ਇਹ ਵਧੀਆ ਸੀਗਾ ਤੇ ਆਪਾਂ ਨੇ ਟਰਾਈ ਕਰਕੇ ਦੇਖੀ ਸੀਗੀ। ਤੁਸੀਂ ਇੱਕ ਵਾਰ ਜ਼ਰੂਰ ਇਹ ਰੈਸਪੀ ਬਣਾ ਕੇ ਦੇਖਿਓ। ਤੇ ਚਲੋ ਆਪਾਂ ਰੈਸਪੀ ਬਣਾਉਣੀ ਸ਼ੁਰੂ ਕਰਦੇ ਹਾਂ। ਰੈਸਪੀ ਬਣਾਉਣ ਦੇ ਲਈ ਆਪਾਂ ਨੇ ਚਾਰ ਤੋਂ ਪੰਜ ਪਿਆਜ਼ ਲਏ ਨੇ, ਆਪਾਂ ਤਿੰਨ ਟਮਾਟਰ ਲਏ ਤੇ ਨਾਲ ਹੀ ਆਪਾਂ ਤਿੰਨ ਨੇ ਜਿਹੜੇ ਵੱਡੇ ਸਾਈਜ਼ ਦੇ ਟਮਾਟਰ ਲਏ ਨੇ। ਇਹ ਜਿਹੜੀ ਰੈਸਪੀ ਆਪਾਂ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ ਤੇ ਟੇਸਟ ਆ ਜਿਹੜਾ ਬਿਲਕੁਲ ਤੁਹਾਨੂੰ ਰੈਸਟੋਰੈਂਟ ਸਟਾਈਲ ਦੇ ਨਾਲ ਆ ਜਿਹੜਾ ਉਹ ਮਿਲੂਗਾ। ਤੇ ਹੁਣ ਆਪਾਂ ਨੇ ਲਸਣ ਛਿੱਲ ਲਿਆ ਤੇ ਪਿਆਜ਼ ਨੇ ਜਿਹੜੇ ਉਹ ਵੀ ਛਿੱਲ ਲੈਣੇ ਨੇ ਤੇ ਆਪਾਂ ਇਹਨਾਂ ਨੂੰ ਪਿਆਜ਼ਾਂ ਨੂੰ ਬਾਅਦ ਵਿੱਚ ਛਿੱਲ ਕੇ ਚੰਗੀ ਤਰ੍ਹਾਂ ਜਿਹੜਾ ਧੋਵਾਂਗੇ। ਅੱਜ ਆਪਾਂ ਆਪਣੀ ਭੈਣ ਦੇ ਘਰੇ ਆਏ ਹੋਏ ਸੀਗੇ। ਇਹ ਰੈਸਪੀ ਜਿਹੜੀ ਆਪਾਂ ਆਪਣੀ ਭੈਣ ਦੇ ਘਰੇ ਤਿਆਰ ਕੀਤੀ ਆ, ਅਸੀਂ ਦੋਨਾਂ ਭੈਣਾਂ ਨੇ ਰਲ ਕੇ ਇਹ ਰੈਸਪੀ ਆ ਜਿਹੜੀ ਬਣਾਈ ਆ ਤੇ ਇਹ ਰੈਸਪੀ ਬਹੁਤ ਹੀ ਵਧੀਆ ਬਣੀ ਸੀਗੀ ਤੇ ਬੱਚਿਆਂ ਨੇ ਵੀ ਬਹੁਤ ਪਸੰਦ ਕੀਤੀ। ਤੇ ਹੁਣ ਆਪਾਂ ਨੇ ਪਿਆਜ਼ ਨੇ ਜਿਹੜੇ ਉਹ ਛਿੱਲ ਲਏ ਨੇ, ਟਮਾਟਰਾਂ ਦਾ ਜਿਹੜਾ ਵਿਚਲਾ ਡੰਡੀ ਵਾਲਾ ਪਾਰਟ ਹੁੰਦਾ ਉਹ ਵੀ ਕੱਢ ਲਿਆ ਏ ਤੇ ਨਾਲ ਹੀ ਆਪਾਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਵਾਂਗੇ। ਇਹਨਾਂ ਦਾ ਪਾਣੀ ਆ ਜਿਹੜਾ ਆਪਾਂ ਸਾਰਾ ਨਿਚੋੜ ਦੇਣਾ। ਆਪਾਂ ਚਾਰ ਕੁ ਹਰੀਆਂ ਮਿਰਚਾਂ ਨੇ ਜਿਹੜੀਆਂ ਉਹ ਲਵਾਂਗੇ। ਪਿਆਜ਼ਾਂ ਨੂੰ ਆਪਾਂ ਮੋਟਾ-ਮੋਟਾ ਹੀ ਕੱਟਾਂਗੇ। ਸ਼ਾਹੀ ਪਨੀਰ ਦੀ ਜਿਹੜੀ ਗ੍ਰੇਵੀ ਆਪਾਂ ਇਹ ਮੋਟੇ ਪਿਆਜ਼ ਰੱਖ ਕੇ ਬਾਅਦ ਵਿੱਚ ਆਪਾਂ ਮਿਕਸੀ ਦੇ ਨਾਲ ਗ੍ਰਾਈਂਡ ਕਰਾਂਗੇ। ਤੇ ਦੇਖੋ ਪਿਆਜ਼ ਨੇ ਜਿਹੜੇ ਆਪਾਂ ਇੱਕ ਬਾਊਲ ਦੇ ਵਿੱਚ ਕੱਟ ਲਏ ਨੇ। ਲਸਣ ਆ ਜਿਹੜਾ ਇਹ ਵੀ ਆਪਣਾ ਬਹੁਤ ਹੀ ਮੋਟਾ-ਮੋਟਾ ਸੀਗਾ। ਤੁਹਾਨੂੰ ਪਤਾ ਹੀ ਹੈ ਕਿ ਸ਼ਹਿਰਾਂ ਦੇ ਵਿੱਚ ਸਾਰੀ ਚੀਜ਼ ਆ ਜਿਹੜੀ ਆਪਾਂ ਬਾਜ਼ਾਰੋਂ ਖਰੀਦਦੇ ਹਾਂ। ਪਿੰਡਾਂ ਦੀਆਂ ਜਿਹੜਾ ਲਸਣ ਹੁੰਦਾ ਆਪਣਾ ਕਈ ਵਾਰ ਨਹੀਂ ਵਧੀਆ ਹੁੰਦਾ ਹੈਗਾ, ਉਹਨੂੰ ਛਿੱਲਣ ਨੂੰ ਵੀ ਟਾਈਮ ਲੱਗ ਜਾਂਦਾ, ਜ਼ਿਆਦਾ ਬਰੀਕ ਹੁੰਦਾ ਏ। ਇਹ ਆਪਣਾ ਲਸਣ ਨੂੰ ਵੀ ਟਾਈਮ ਨਹੀਂ ਲੱਗਿਆ ਹੈਗਾ ਛਿੱਲਣ ਨੂੰ। ਤੇ ਆਪਾਂ ਪਿਆਜ਼, ਟਮਾਟਰ ਅਤੇ ਹਰੀ ਮਿਰਚ ਆ ਜਿਹੜੀ ਇਹ ਸਾਰਾ ਕੁਝ ਕੱਟ ਕੇ ਰੱਖ ਲਿਆ ਸੀਗਾ। ਤੇ ਇਸ ਤੋਂ ਬਾਅਦ ਆਪਾਂ ਤੜਕੇ ਦੀ ਜਿਹੜੀ ਆ ਤਿਆਰੀ ਸ਼ੁਰੂ ਕਰਾਂਗੇ। ਤੜਕਾ ਲਾਉਣ ਦੇ ਲਈ ਆਪਾਂ ਕੜਾਹੀ ਦੇ ਉੱਪਰ, ਸੌਰੀ ਗੈਸ ਦੇ ਉੱਪਰ ਇੱਕ ਕੜਾਹੀ ਰੱਖਾਂਗੇ ਤੇ ਉਹਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦੇ ਤੇਲ ਦੀ ਇੱਕ ਕੜਛੀ। ਇਹ ਜਿਹੜੀ ਕੜਛੀ ਆ ਇਹ ਬਹੁਤ ਵਧੀਆ ਸਾਈਜ਼ ਦੀ ਆ, ਡੂੰਘੀ ਕੜਛੀ ਆ।
ਤੇ ਜ਼ਿਆਦਾ ਕੁਆਂਟਿਟੀ ਦੇ ਵਿੱਚ ਇਹਦੇ ਵਿੱਚ ਜਿਹੜੀ ਕੀ ਆ ਚੀਜ਼ ਆਉਂਦੀ ਆ। ਤੇ ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਸੀ। ਆਪਾਂ ਇਹਦੇ ਵਿੱਚ ਇੱਕ ਵੱਡੀ ਇਲਾਇਚੀ ਤੇ ਦੋ ਛੋਟੇ ਛੋਟੇ ਟੁਕੜੇ ਦਾਲਚੀਨੀ ਦੇ ਤੇ ਨਾਲ ਹੀ ਇੱਕ ਚਮਚਾ ਜੀਰੇ ਦਾ ਪਾਇਆ ਏ ਤੇ ਨਾਲ ਹੀ ਆਪਾਂ ਜਿਹੜਾ ਲਸਣ ਆ ਉਹ ਪਾਤਾ ਏ। ਲਸਣ ਨੂੰ ਆਪਾਂ ਹਲਕਾ ਬਰਾਊਨ ਹੋਣ ਤੇ ਬਾਅਦ ਵਿੱਚ ਆਪਾਂ ਪਿਆਜ਼ ਪਾਵਾਂਗੇ। ਲਸਣ ਆ ਜਿਹੜਾ ਆਪਣਾ ਮੋਟੇ ਸਾਈਜ਼ ਦਾ, ਇਸ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਬਰਾਊਨ ਕਰਕੇ ਹੀ ਪਾਵਾਂਗੇ। ਤੇ ਜਿਹੜੇ ਪਿਆਜ਼ ਨੇ ਆਪਣੇ, ਆਪਾਂ ਨੇ ਪਿਆਜ਼ ਨੇ ਜਿਹੜੇ ਜ਼ਿਆਦਾ ਮਾਤਰਾ ਦੇ ਵਿੱਚ ਲਏ ਨੇ, ਤਾਂ ਕਿ ਜਿਹੜੇ ਆਪਾਂ ਨੂੰ ਬਾਅਦ ਦੇ ਵਿੱਚ ਮਿੱਠਾ ਪਾ ਕੇ ਆਪਾਂ ਬਣਾਉਂਦੇ ਆ ਨਾ, ਥੋੜ੍ਹਾ ਜਿਹਾ ਚੀਨੀ ਪਾ ਲੈਂਦੇ ਹਾਂ ਜਾਂ ਤੁਸੀਂ ਖੰਡ ਪਾ ਲੈਂਦੇ ਹੋ ਸ਼ਾਹੀ ਪਨੀਰ ਦੇ ਵਿੱਚ, ਉਹਦੀ ਜ਼ਰੂਰਤ ਨਾ ਪਵੇ। ਪਿਆਜ਼ ਨੇ ਜਿਹੜੇ ਜ਼ਿਆਦਾ ਮਿਠਾਸ 'ਤੇ ਹੁੰਦੇ ਨੇ, ਜ਼ਿਆਦਾ ਆਪਾਂ ਪਿਆਜ਼ ਇਸ ਕਰਕੇ ਇਸਤੇਮਾਲ ਕੀਤੇ ਨੇ। ਪਿਆਜ਼ਾਂ ਨੂੰ ਆਪਾਂ ਨੇ ਥੋੜ੍ਹਾ ਜਿਹਾ ਰਾੜਾ ਲਵਾ ਲਿਆ ਸੀ ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਟਮਾਟਰ ਤੇ ਹਰੀ ਮਿਰਚ ਐਡ ਕਰਾਂਗੇ। ਅਦਰਕ ਆਪਾਂ ਨੇ ਗਰਮੀ ਕਰਕੇ ਨਹੀਂ ਪਾਇਆ ਹੈਗਾ, ਆਪਾਂ ਨੇ ਲਸਣ ਆ ਜਿਹੜਾ ਉਹ ਜ਼ਿਆਦਾ ਕੁਆਂਟਿਟੀ ਦੇ ਵਿੱਚ ਹੀ ਪਾ ਲਿਆ ਏ। ਤੇ ਹੁਣ ਆਪਾਂ ਇਹਨੂੰ ਤਿੰਨ ਤੋਂ ਚਾਰ ਮਿੰਟ ਇੱਦਾਂ ਹੀ ਹਿਲਾਉਂਦੇ ਰਹਾਂਗੇ। ਤੇ ਇੱਧਰ ਆਪਾਂ ਨੇ ਪਾਈਆ ਪਨੀਰ ਲਿਆ ਸੀ, ਜਿੰਨੇ ਨੂੰ ਆਪਣਾ ਪਿਆਜ਼ ਭੁੱਜਦਾ ਉਨੇ ਨੂੰ ਆਪਾਂ ਪਨੀਰ ਦੀ ਆ ਜਿਹੜੀ ਕਟਿੰਗ ਕਰ ਲਾਂਗੇ। ਪਨੀਰ ਆ ਜਿਹੜਾ ਤੁਸੀਂ ਆਪਣੇ ਹਿਸਾਬ ਦੇ ਨਾਲ ਕੱਟ ਕਰ ਲੈਣਾ। ਆਪਾਂ ਇਹਦੇ ਚੌਰਸ ਟੁਕੜੇ ਕਰਕੇ ਸਾਰੇ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਤਿਕੋਣੀ ਸ਼ੇਪ ਦੇ ਵਿੱਚ ਕੱਟ ਕਰਾਂਗੇ। ਜਦੋਂ ਤੱਕ ਆਪਣਾ ਮਸਾਲਾ ਭੁੱਜ ਜਾਂਦਾ, ਆਪਾਂ ਨੇ ਗੈਸ ਦੀ ਫਲੇਮ ਆ ਜਿਹੜੀ ਹੌਲੀ ਕੀਤੀ ਹੋਈ ਆ। ਸ਼ਾਹੀ ਪਨੀਰ ਦੀ ਜਿਹੜੀ ਰੈਸਪੀ ਆ ਇਹ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣ ਜਾਂਦੀ ਆ। ਇਹਦੇ ਵਿੱਚ ਜ਼ਿਆਦਾ ਆਪਾਂ ਨੂੰ ਝੰਜਟਬਾਜੀ ਵੀ ਨਹੀਂ ਹੁੰਦੀ ਹੈਗੀ। ਜੇਕਰ ਤੁਹਾਡੇ ਘਰੇ ਮਹਿਮਾਨਾਂ ਨੇ ਆਉਣਾ ਹੋਵੇ ਤਾਂ ਤੁਸੀਂ ਇਹ ਰੈਸਪੀ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਉਹਨਾਂ ਨੂੰ ਖਵਾ ਸਕਦੇ ਹੋ ਤੇ ਨਾਲ ਹੀ ਜਿਹੜੇ ਤੁਹਾਡੇ ਮਹਿਮਾਨ ਨੇ ਤੁਹਾਡੀ ਤਾਰੀਫ ਕਰੇ ਬਿਨਾਂ ਨਹੀਂ ਜਾਣਗੇ। ਇੰਨਾ ਕੁ ਟੇਸਟੀ ਜਿਹੜਾ ਆਪਣਾ ਇਹ ਸ਼ਾਹੀ ਪਨੀਰ ਆ ਬਣ ਜਾਂਦਾ ਏ ਤੇ ਕੋਈ ਜ਼ਿਆਦਾ ਇਹਦੇ ਵਿੱਚ ਰਿਚ ਇਨਗਰੀਡੀਐਂਟਸ ਐਡ ਕਰਨ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੁੰਦੀ ਹੈਗੀ। ਤੁਸੀਂ ਇਹਨੂੰ ਜਿਸ ਤਰ੍ਹਾਂ ਮੈਂ ਰੈਸਪੀ ਸੌਖੇ ਤਰੀਕੇ ਨਾਲ ਬਣਾਈ ਆ ਉਸ ਤਰ੍ਹਾਂ ਵੀ ਬਣਾ ਸਕਦੇ ਹੋ। ਤੇ ਆਪਾਂ ਨੇ ਪਨੀਰ ਨੂੰ ਕੱਟ ਕਰ ਲਿਆ ਸੀਗਾ ਤੇ ਹੁਣ ਇੱਕ ਵਾਰ ਆਪਾਂ ਫਿਰ ਤੋਂ ਇਹਨੂੰ ਹਿਲਾ ਲਵਾਂਗੇ। ਪਨੀਰ ਦੀ ਦੇਖੋ ਸ਼ੇਪ ਆ ਜਿਹੜੀ ਆਪਾਂ ਨੇ ਇਸ ਤਰ੍ਹਾਂ ਦੀ ਤਿਕੋਣੀ ਸਾਈਜ਼ ਦੀ ਬਣਾ ਲਈ ਆ। ਤੁਸੀਂ ਚੌਰਸ ਪੀਸ ਵੀ ਲੈ ਸਕਦੇ ਹੋ, ਇਹ ਤੁਹਾਡੀ ਚੁਆਇਸ 'ਤੇ ਡਿਪੈਂਡ ਕਰਦਾ ਕਿ ਤੁਸੀਂ ਕਿੱਦਾਂ ਦਾ ਪਨੀਰ ਆ ਜਿਹੜਾ ਕੱਟਣਾ ਪਸੰਦ ਕਰਦੇ ਹੋ। ਜ਼ਿਆਦਾਤਰ ਆਪਾਂ ਦੇਖਿਆ ਰੈਸਟੋਰੈਂਟਾਂ ਦੇ ਵਿੱਚ ਤਿਕੋਣੀ ਸ਼ੇਪ ਦੇ ਵਿੱਚ ਹੀ ਪਨੀਰ ਆ ਜਿਹੜਾ ਕੱਟਿਆ ਹੋਇਆ ਹੁੰਦਾ। ਤੇ ਹੁਣ ਆਪਾਂ ਪਿਆਜ਼ਾਂ ਦੇ ਵਿੱਚ ਡੇਢ ਕੁ ਚਮਚ ਆ ਜਿਹੜਾ ਨੂਣ ਦਾ ਪਾ ਦਾਂਗੇ ਤੇ ਨਾਲ ਹੀ ਡੇਢ ਕੁ ਚਮਚ ਆਪਾਂ ਪਾਵਾਂਗੇ ਹਲਦੀ।
ਤੇ ਨਾਲ ਹੀ ਆਪਾਂ ਪੌਣਾ ਕੁ ਚਮਚ ਗਰਮ ਮਸਾਲੇ ਦਾ ਲਵਾਂਗੇ। ਆਪਾਂ ਜ਼ਿਆਦਾ ਤੇਜ਼ ਮਸਾਲੇ ਇਹਦੇ ਵਿੱਚ ਐਡ ਨਹੀਂ ਕੀਤੇ ਹੈਗੇ। ਤੇ ਹੁਣ ਆਪਾਂ ਥੋੜ੍ਹੀ ਦੇਰ ਇਸ ਨੂੰ ਭੁੰਨਣ ਤੋਂ ਬਾਅਦ, ਮਸਾਲਿਆਂ ਨੂੰ ਪਕਾਉਣ ਤੋਂ ਬਾਅਦ ਇਸ ਨੂੰ ਗੈਸ ਦੀ ਫਲੇਮ ਨੂੰ ਆਪਾਂ ਬੰਦ ਕਰ ਦੇਵਾਂਗੇ, ਤਾਂ ਕਿ ਜਿਹੜਾ ਆਪਣਾ ਮਸਾਲਾ ਹੈ ਉਹ ਠੰਡਾ ਹੋ ਜਾਵੇ। ਠੰਡਾ ਹੋਣ ਤੋਂ ਬਾਅਦ ਹੀ ਆਪਾਂ ਇਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰਾਂਗੇ। ਜਿਹੜੇ ਖੜੇ ਮਸਾਲੇ, ਦਾਲਚੀਨੀ ਅਤੇ ਆਪਣੇ ਕੋਲ ਇਲਾਇਚੀ ਸੀਗੀ, ਉਹ ਆਪਾਂ ਨੇ ਬਾਹਰ ਕੱਢ ਦਿੱਤੀ ਸੀਗੀ। ਇਹਦਾ ਫਲੇਵਰ ਆ ਜਿਹੜਾ ਆਪਣਾ ਪਿਆਜ਼ਾਂ ਦੇ ਨਾਲ ਆ ਜਿਹੜਾ ਅਬਜ਼ੌਰਬ ਹੋ ਗਿਆ ਸੀਗਾ। ਤੇ ਹੁਣ ਆਪਾਂ ਮਿਕਸੀ ਜਾਰ ਦੇ ਵਿੱਚ ਪਾ ਕੇ ਇਹ ਮਸਾਲੇ ਨੂੰ ਬਲੈਂਡ ਕਰ ਲਵਾਂਗੇ। ਮਸਾਲਾ ਆਪਾਂ ਠੰਡਾ ਹੋਣ ਤੋਂ ਬਾਅਦ ਹੀ ਬਲੈਂਡ ਕਰਾਂਗੇ, ਨਹੀਂ ਤੇ ਇਹਦੇ ਵਿੱਚ ਕੀ ਹੈ ਕਿ ਭਾਫ ਬਣ ਕੇ ਮਸਾਲਾ ਜਿਹੜਾ ਬਾਹਰ ਆ ਜਾਂਦਾ। ਦੇਖੋ, ਆਪਣਾ ਮਸਾਲਾ ਇਹ ਬਹੁਤ ਹੀ ਵਧੀਆ ਪਿਸਿਆ ਹੈ। ਤੇ ਹੁਣ ਆਪਾਂ ਉਸੇ ਕੜਾਹੀ ਦੇ ਵਿੱਚ ਦੁਬਾਰਾ ਤੇਲ ਦਾ ਇਸਤੇਮਾਲ ਨਹੀਂ ਕਰਾਂਗੇ। ਜਿਹੜਾ ਆਪਾਂ ਨੇ ਪਹਿਲਾਂ ਭੁੰਨਣ ਸਮੇਂ ਇਹਦੇ ਵਿੱਚ ਤੇਲ ਵਰਤਿਆ ਸੀਗਾ, ਉਨੇ ਕੁ ਤੇਲ ਦੇ ਨਾਲ ਹੀ ਆਪਾਂ ਇਸ ਮਸਾਲੇ ਦੀ ਗਰੇਵੀ ਨੂੰ ਸਾਰੀ ਨੂੰ ਭੁੰਨਾਂਗੇ। ਤੇ ਨਾਲ ਆਪਾਂ ਨੇ ਕੱਪ ਸੀਗਾ ਜਿਹੜਾ ਮਿਕਸੀ ਦਾ, ਉਹ ਧੋ ਕੇ ਪਾਤਾ ਸੀਗਾ। ਪਹਿਲਾਂ ਜਿਹੜੀ ਆਪਾਂ ਹਲਦੀ ਪਾਈ ਸੀ, ਉਹ ਥੋੜ੍ਹੀ ਜਿਹੀ ਘੱਟ ਸੀਗੀ। ਆਪਣੀ ਛੋਟੀ ਡੱਬੀ ਦੇ ਵਿੱਚ ਹਲਦੀ ਖਤਮ ਹੋਈ ਹੋਈ ਸੀ ਤੇ ਹੁਣ ਆਪਾਂ ਛੋਟੀ ਡੱਬੀ ਰੀਫਿਲ ਕਰ ਲਈ ਆ। ਤੇ ਹੁਣ ਆਪਾਂ ਅੱਧਾ ਕੁ ਚਮਚਾ ਇਹਦੇ ਵਿੱਚ ਹਲਦੀ ਦਾ ਹੋਰ ਐਡ ਕੀਤਾ। ਤੇ ਨਾਲ ਹੀ ਇੱਕ ਪਾਸੇ ਆਪਾਂ ਪਾਣੀ ਗਰਮ ਰੱਖਾਂਗੇ। ਥੋੜ੍ਹਾ ਜਿਹਾ ਗਰਮ ਪਾਣੀ ਪਾ ਕੇ ਆਪਾਂ ਮਸਾਲੇ ਨੂੰ ਆ ਜਿਹੜਾ ਚੰਗੀ ਤਰ੍ਹਾਂ ਭੁੰਨਾਂਗੇ, ਜਦੋਂ ਤੱਕ ਕਿ ਇਹ ਜਿਹੜਾ ਮਸਾਲਾ ਸਾਰਾ ਪਾਣੀ ਨਹੀਂ ਸੋਖ ਲੈਂਦਾ ਤੇ ਨਾਲ ਹੀ ਜਿਹੜਾ ਜਿੰਨਾ ਕੁ ਵੀ ਆਪਾਂ ਨੇ ਤੇਲ ਪਾਇਆ ਸੀਗਾ ਤੇ ਉਹ ਛੱਡਣਾ ਸ਼ੁਰੂ ਨਹੀਂ ਕਰ ਦਿੰਦਾ। ਤੇ ਦੇਖੋ, ਆਪਣੀ ਕੜਾਹੀ ਦੇ ਵਿੱਚ ਹਲਕਾ ਹਲਕਾ ਤੇਲ ਆ ਜਿਹੜਾ ਇਹਨੇ ਛੱਡ ਦਿੱਤਾ ਸੀਗਾ ਮਸਾਲੇ ਨੇ, ਤੇ ਮਸਾਲਾ ਹੈ ਜਿਹੜਾ ਆਪਣਾ ਬਿਲਕੁਲ ਚੰਗੀ ਤਰ੍ਹਾਂ ਭੁੱਜ ਗਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਹੋਰ ਪਾਣੀ ਆਪਾਂ ਐਡ ਕਰਾਂਗੇ। ਜਿੰਨੀ ਕੁ ਤੁਸੀਂ ਗਰੇਵੀ ਦੀ ਥਿਕਨੈਸ ਰੱਖਣੀ ਚਾਹੁੰਦੇ ਹੋ, ਉਨਾ ਕੁ ਤੁਸੀਂ ਇਹਦੇ ਵਿੱਚ ਪਾਣੀ ਆ ਜਿਹੜਾ ਐਡ ਕਰ ਸਕਦੇ ਹੋ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਕਸੂਰੀ ਮੇਥੀ। ਕਸੂਰੀ ਮੇਥੀ ਆ ਜਿਹੜੀ ਹੁਣ ਮੀਂਹਾਂ ਦੇ ਮੌਸਮ ਕਰਕੇ ਥੋੜ੍ਹੀ ਜਿਹੀ ਇਹਨੂੰ ਸਲਾਬੀ ਹੋਈ ਆ। ਜੇਕਰ ਤੁਸੀਂ ਇਹਨੂੰ ਕ੍ਰਿਸਪੀ ਜਿਹੀ ਬਣਾਉਣਾ ਚਾਹੁੰਦੇ ਹੋ ਤਾਂ ਹਲਕਾ ਜਿਹਾ ਤੁਸੀਂ ਇਸ ਨੂੰ ਸੇਕ ਲਵਾ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਜਿਹੜਾ ਕਾਜੂ ਦਾ ਪੇਸਟ ਆ ਉਹ ਐਡ ਨਹੀਂ ਕੀਤਾ ਹੈਗਾ। ਆਪਾਂ ਸਿਰਫ ਇਹਦੇ ਵਿੱਚ ਦੋ ਚਮਚੇ ਘਰ ਦੀ ਫਰੈਸ਼ ਮਲਾਈ ਆ ਜਿਹੜੀ ਉਹ ਪਾਵਾਂਗੇ। ਜ਼ਿਆਦਾ ਜੇ ਆਪਾਂ ਇਸ ਨੂੰ ਰਿਚ ਬਣਾਉਂਦੇ ਹਾਂ ਤਾਂ ਕੀ ਆ ਬੱਚੇ ਆ ਜਿਹੜੇ ਉਹ ਖਾ ਨਹੀਂ ਪਾਉਂਦੇ ਹੈਗੇ, ਆਪਣਾ ਮਨ ਦੇ ਨਾਲ ਜ਼ਿਆਦਾ ਹੈਵੀ ਹੋ ਜਾਂਦਾ ਹੈ। ਇਸ ਤਰ੍ਹਾਂ ਬਣਾਉਣ ਦੇ ਨਾਲ ਜਿਹੜਾ ਟੇਸਟ ਆ ਉਹ ਬਿਲਕੁਲ ਰੈਸਟੋਰੈਂਟ ਸਟਾਈਲ ਆਉਂਦਾ ਹੈ ਤੇ ਖਾਣ ਦੇ ਵਿੱਚ ਵੀ ਬਹੁਤ ਵਧੀਆ ਲੱਗਦੀ ਹੈ, ਜ਼ਿਆਦਾ ਹੈਵੀਨੈਸ ਵੀ ਨਹੀਂ ਹੁੰਦੀ ਹੈਗੀ ਆਪਾਂ ਨੂੰ। ਤੇ ਦੇਖੋ, ਹੁਣ ਆਪਾਂ ਪਾਣੀ ਪਾਤਾ ਏ ਤੇ ਆਪਣੀ ਗਰੇਵੀ ਆ ਜਿਹੜੀ ਉਹ ਰਿੱਝਣ ਲੱਗ ਗਈ ਆ। ਤੇ ਹੁਣ ਆਪਾਂ ਗਰੇਵੀ ਦੇ ਵਿੱਚ ਸਾਰਾ ਪਨੀਰ ਆ ਜਿਹੜਾ ਉਹ।
ਸਾਰਾ ਪਨੀਰ ਆਪਾਂ ਐਡ ਕਰ ਦੇਵਾਂਗੇ ਤੇ ਪਨੀਰ ਪਾ ਕੇ ਆਪਾਂ ਇਹਨੂੰ ਪੰਜ ਕੁ ਮਿੰਟ ਆ ਜਿਹੜਾ ਲੋ ਫਲੇਮ ਦੇ ਉੱਤੇ ਪਕਾ ਲਾਂਗੇ, ਤਾਂ ਕਿ ਜਿਹੜੇ ਮਸਾਲੇ ਨੇ ਆਪਣੇ ਚੰਗੀ ਤਰ੍ਹਾਂ ਪਨੀਰ ਦੇ ਵਿੱਚ ਅਬਜ਼ੌਰਬ ਹੋ ਜਾਣ। ਤੇ ਹੁਣ ਆਪਾਂ ਤੰਦੂਰੀ ਰੋਟੀ ਤਿਆਰ ਕਰਾਂਗੇ। ਤਵੇ ਦੇ ਉੱਪਰ ਹੀ ਆਪਾਂ ਤੰਦੂਰੀ ਰੋਟੀ ਤੁਹਾਨੂੰ ਬਣਾ ਕੇ ਦਿਖਾਵਾਂਗੇ। ਇਹ ਰੋਟੀ ਹੈ ਜਿਹੜੀ, ਇਹ ਵੀ ਬਣਾਉਣੀ ਬਹੁਤ ਹੀ ਆਸਾਨ ਆ। ਤੇ ਹੁਣ ਆਪਾਂ ਨੇ ਇੱਕ ਰੋਟੀ ਆ ਜਿਹੜੀ ਚੱਕਲੇ ਦੇ ਉੱਪਰ ਵੇਲ ਲਈ ਆ ਤੇ ਇੱਕ ਪਾਸੇ ਆਪਾਂ ਪਾਣੀ ਵਾਲਾ ਹੱਥ ਲਗਾ ਕੇ ਇਸ ਨੂੰ ਤਵੇ ਦੇ ਉੱਪਰ ਪਾ ਲੈਣਾ। ਜਦੋਂ ਤਵੇ ਦੇ ਉੱਪਰ ਹਲਕੇ ਹਲਕੇ ਬਬਲਸ ਆਉਣੇ ਸ਼ੁਰੂ ਹੋ ਜਾਣ, ਉਦੋਂ ਤੁਸੀਂ ਤਵੇ ਨੂੰ ਆ ਜਿਹੜਾ ਦੂਜਾ ਪਾਸਾ ਪਲਟਾ ਕੇ ਰੋਟੀ ਨੂੰ ਸੇਕ ਲੈ ਸੇਕ ਲੈਣਾ। ਤੇ ਦੇਖੋ, ਰੋਟੀ ਆ ਜਿਹੜੀ ਆਪਣੀ ਕਿੰਨੀ ਵਧੀਆ ਸਿੱਕ ਰਹੀ ਆ ਤੇ ਨਾਲ ਹੀ ਜਿਹੜੇ ਆ ਬਬਲਸ ਉੱਠਣੇ ਸ਼ੁਰੂ ਹੋ ਗਏ ਨੇ। ਤੇ ਬਾਅਦ ਦੇ ਵਿੱਚ ਆਪਾਂ ਰੋਟੀ ਨੂੰ ਆ ਜਿਹੜਾ ਉਹਨੂੰ ਪਲਟਾ ਲਵਾਂਗੇ। ਤੇ ਦੇਖੋ, ਇਸ ਤਰ੍ਹਾਂ ਜਿਹੜੀ ਆਪਣੀ ਤੰਦੂਰੀ ਰੋਟੀ ਆ ਉਹ ਵੀ ਬਣ ਕੇ ਤਿਆਰ ਹੋ ਗਈ ਆ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦਿਓ। ਤੇ ਹੁਣ ਆਪਾਂ ਜਿਹੜਾ ਆਪਣਾ ਸ਼ਾਹੀ ਪਨੀਰ ਰੈਸਪੀ ਆ, ਇਹ ਆਪਾਂ ਸਰਵ ਕਰਾਂਗੇ। ਤੇ ਆਪਾਂ ਨੇ ਪਲੇਟ ਦੇ ਵਿੱਚ ਦੋ ਰੋਟੀਆਂ ਨੇ ਜਿਹੜੀਆਂ ਉਹ ਬਣਾ ਲਈਆਂ ਨੇ, ਨਾਲ ਹੀ ਆਪਾਂ ਖੀਰੇ ਅਤੇ ਪਿਆਜ਼ ਦਾ ਜਿਹੜਾ ਸਲਾਦ ਆ ਉਹ ਲਵਾਂਗੇ। ਤੇ ਹੁਣ ਆਪਾਂ ਨੇ ਜਿਹੜਾ ਸ਼ਾਹੀ ਪਨੀਰ ਆ ਉਹ ਪਾ ਲਿਆ ਏ। ਇਸ ਤਰ੍ਹਾਂ ਤੁਸੀਂ ਇਹ ਰੈਸਪੀ ਆ ਜਿਹੜੀ ਆਪਣੀ ਘਰ ਦੇ ਵਿੱਚ ਆਏ ਮਹਿਮਾਨਾਂ ਨੂੰ ਵੀ ਬਣਾ ਕੇ ਖਵਾ ਸਕਦੇ ਹੋ ਤੇ ਆਪ ਵੀ ਖਾ ਸਕਦੇ ਹੋ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।